Good morning, welcome to my new vlog. ਤੇ ਦਿਨ ਧੁੱਪ ਬਹੁਤ ਹੋ ਗਈ, ਤੜਕੇ ਬਾਹਲੀ ਧੁੰਦ ਸੀਗੀ। Kartik ਸਾਡਾ ਖੇਡੀ ਜਾਂਦਾ ਗਾ। ਵੇਖੀ ਕਦੋਂ ਇਹ ਆਡੀ ਲੇਟੀ ਜਾਂਦਾ ਲੈ। ਉਹ ਜਾਣਾ ਕਿੱਥੇ ਪੌੜੀਆਂ ਇੱਧਰ ਆ, ਵੇਖ ਕੀ ਕਰਦਾ ਹੈਂ। ਵੇਖੀ ਪੰਗਿਆਂ ਦੀ ਕੌਮ ਪੁੱਠੀ, ਜੇ ਡਿੱਗ ਗਿਆ ਨਾ ਤਾਂ ਹਿਸਾਬ ਲਾ ਲੈ। ਤੇ ਉਹ ਸਾਡੇ ਮੁਰਗੇ ਫਿਰਦੇ ਤਾਂ ਚੱਲ ਪਿਆ ਤਾਂ ਨੂੰ ਉਹਨਾਂ ਦੇ ਮਗਰ। ਇਹ ਆ ਫੇਰ ਚੜ ਗਿਆ, ਚੱਲ ਪਈ ਗੱਡੀ ਨਾਲ। ਚੱਲ ਚੱਲ ਮੇਰਾ ਸ਼ੇਰ।
ਚੱਲ ਕੇ ਉਰਲੇ ਪਾਸੇ ਜਾਈਦਾ, ਮੁੰਡੇ ਦਾ ਮੂੰਹ ਗੁੱਡਾ ਆ।
ਵੇਖੀ ਦੇਖੀ, ਦੇਖਦਾ ਕੀ ਹੈ? Kartik ਕਿੱਧਰ ਆ? ਇੱਧਰ ਆ। ਉਹ ਚੂਹੇ। ਹਾਂ, ਇਹ ਜਾਂਦਾ ਤਾਂ ਆਪਦੇ ਆਪਣੇ ਫੜ ਲੈ ਦੁਬਾਰਾ ਤਾਂ ਸਿਰੇ ਤੇ ਪਹੁੰਚੇ। ਯਹੀ ਸਪੀਡ ਫੜ ਲੈਂਦਾ ਇਥੋਂ। ਐਂ ਥੱਲੇ ਤਾਰ ਦੇ ਆਪਾਂ। ਤਾਰ ਲੈਂਦਾ ਥੱਲੇ। ਆ ਰਿਹਾ Kartik ਸਾਡਾ ਤੇ ਆ ਸਾਡਾ ਜਾਨਵਰ ਆ ਗਿਆ। ਓਏ, ਆ ਸਾਡਾ ਕੱਟਾ ਆ ਗਿਆ। ਇਹ ਕੱਟਾ ਜਾਨਵਰ। ਲੈ ਬਈ Kartik, ਚਾਜੋ ਬਾਈ ਚ, ਚਾਜੋ ਬਾਈ ਚ। ਗੱਡੀ ਆ ਗਈ Kartik, ਚੜ੍ਹ ਜਾ ਗੱਡੀ ਚ। ਚੜ੍ਹ ਜਾ, ਚੜ੍ਹ ਜਾ।
ਕਿਹੜੇ ਦੀ ਹੈ?
ਤੇ ਆ ਜਾਨਵਰ ਆ ਗਿਆ ਸਾਡਾ, ਆ ਸਾਡਾ ਡੋਗੀ ਹੈਗਾ। ਤੇ ਆਹ ਸਾਡੀਆਂ ਟਮੇ ਤੋ ਉਧਰ ਕੋਟੇ ਵਰਗੇ ਉਹ ਖੇਡੀ ਜਾਂਦੇ ਹੈਗੇ ਜਵਾਕ ਜੱਲੇ। ਕਰਦੇ ਸ਼ੁਰੂ। ਖੇਡੀ ਜਾਂਦਾ Kartik ਸਾਡਾ। ਤੇ ਇੱਧਰ ਸਾਡੇ ਆਹ ਕੋਟਾ ਸਾਹਿਬ ਆ ਗਏ ਉਧਰੋਂ ਖੇਡ ਖੂਡ ਕੇ। ਤੇ ਇੱਧਰ ਸਾਡੀ ਚਟਨੀ ਬਣੀ ਜਾਂਦੀ ਹੈ, ਸਬਜ਼ੀ ਬਣਨੀ ਵਧੀਆ। ਹੈਂ, ਦੂਰਾ ਕਰੀਂ ਸਟਾਈਲ। ਤੇ ਇੱਧਰ ਵੀ ਮੂਲੀ ਵਾਲੇ ਪਰੌਂਠੇ ਇੱਧਰ ਚੱਲੀ ਜਾਂਦੇ ਆ। ਦੋ ਦੋ ਤਿੰਨ ਤਿੰਨ ਪਾਸੇ ਕੰਮ ਚੱਲੀ ਜਾਂਦਾ ਇਹ ਤਾਂ, ਹਨਾ ਵੀ? ਸ਼ਾਬਾਸ਼, ਇੱਧਰ ਮੂਲੀ ਵਾਲੇ ਪਰੌਂਠੇ ਚੱਲੀ ਜਾਂਦੇ ਆ, ਬਣੇ ਜਾਂਦੇ ਆ ਹਜੇ। ਤੇ ਕੋਟਾ ਤੂੰ ਕਿਵੇਂ ਬੈਠਾ? ਚੁੱਪ ਚਾਪ ਕੁਰਕੁਰੇ ਦੇ ਖਿੰਡੇ ਪਏ ਆ। ਤੇ Kartik ਸਾਡਾ ਬਾਹਰ ਖੇਡੀ ਜਾਂਦਾ, ਉਹ ਬੈਠਾ। ਬੱਚਾ ਪਾਰਟੀ ਇੱਧਰ ਖੇਡੀ ਜਾਂਦੀ ਹੈਗੀ। ਵੇਖੀ Kartik ਕਿਵੇਂ ਤੁਰਿਆ ਫਿਰਦਾ। ਤੇ ਇੱਧਰ ਸਾਡੀ ਕਮੜੀ ਵੀ ਫਿਰਦੀ ਹੈਗੀ, ਯਾਨੀ ਕਿ ਸਾਡੀ ਸਟਾਈਲੋ।
ਨਾ, ਇਹ ਸਟਾਈਲੋ ਕਦੋਂ ਕਹਿਣਾ ਹੁੰਦਾ?
ਉਹ ਤਾਈ ਜਾਂਦੀ ਹੈ ਸਾਡੀ। ਸਟਾਈਲੋ ਨਹੀਂ ਤੇਰਾ ਨਾਮ, ਫੇਮਸ ਨਾਮ ਹੈ ਹਨਾ ਤਾਈ? ਅੱਛਾ, ਤੂੰ ਕੀ ਕਰਦੀ ਇੱਧਰ?
ਬੇਬੇ ਦੇਖੀ, ਜਦੋਂ ਕੱਦੂਆਂ ਦੀ ਲੋੜ ਸੀ, ਉਹ ਤਾਂ ਲੱਗੇ ਨਹੀਂ, ਕਿਵੇਂ ਕੰਮ ਲੈ ਤੇਰਾ। ਦੇਖੀ। ਹਾਂ।
ਤੇ ਹੋਰ?
ਆ ਵੇਖ ਲੈ, ਊਂ ਹੀ ਭਰੀ ਪਈ ਆ ਬੱਲ ਲੈ।
ਹੁਣ ਕੱਦੂ ਕੱਦੂ ਲੱਗੀ ਜਾਂਦੇ ਆ।
ਆਵੇ, ਆਵੇ, ਆਵੇ।
ਬੇਮੌਸਮੇ ਕੱਦੂ ਲੱਗਦੇ ਤੇ।
ਹਾਂ, ਆਵੇ ਲੱਗੇ ਪਏ ਆ।
ਹਾਂ।
ਕਿੱਡੇ ਕਿੱਡੇ ਹੋਏ ਪਏ ਆ ਥੱਲੇ।
ਹਾਂ।
ਆ ਵੀ ਲੱਗੇ ਪਏ ਆ।
ਤੇ ਹੋਰ?
ਊਂ ਹੀ ਲੱਗੀ ਜਾਂਦੇ ਹੁਣ ਹਨਾ।
ਹੁਣ ਵਾਧੂ ਲੱਗੀ ਜਾਂਦੇ ਆ।
ਹੁਣ ਕਿਹਦੇ ਖਾਣੇ ਇਹਨਾਂ ਨੇ?
ਹੁਣ ਤੁਸੀਂ ਖਾਓਗੇ?
ਬੱਲ ਪੱਟਦੇ ਨਹੀਂ ਜਾਈ।
ਆਈ ਵੇ।
ਫੱਗਣ ਸਿਰ ਤੋਂ ਗਾਂਹ ਤਾਂ ਲੋਕ ਲਾਉਣ ਹੀ ਲੱਗ ਜਾਂਦੇ।
ਹਾਂ, ਤੇ ਉਹੀ ਮੂੰਹ ਲਵੇੜਾ ਨੇ ਸਾਡੇ ਨੇ। Kartik ਦੇਖਦਿਆਂ ਨੂੰ ਵੀ ਉਧਰ ਦੇਖੀ। ਤੁਹਾਡਾ ਡੈਡੀ ਹੈ। ਚੰਬਲਾ ਨੇ ਉਹ ਖੇਡੀ ਜਾਂਦਾ, ਆਪਦੇ ਆਪਦੇ ਹਿਸਾਬ ਨਾਲ ਖੇਡੀ ਜਾਂਦਾ, ਕਦੇ ਉੱਧਰ ਜਾਵੜਦਾ, ਕਦੇ ਉੱਧਰ ਜਾਵੜਦਾ। ਢਾਲ ਤੋਂ ਰੁੜ ਜਾਂਦਾ ਇਹ, ਇਹ ਰੁੜ ਗਿਆ।
ਓਏ।
ਓਏ ਪਾਵਾ, ਆ ਸਾਡਾ ਪਾਵਾ ਆ ਗਿਆ।
ਹੁਣ ਇਹਨੂੰ ਠੰਡੇ ਥਾਂ ਛੱਡ।
ਉਹ ਸਾਡੀ ਇੱਕ ਮੱਝ ਸਾਡੀ ਪ੍ਰਿਆ, ਉਹ ਸਾਡਾ ਰੌਲਾ ਪਾਉਣ ਵਾਲੀ ਇਹ ਚੀਜ਼ ਹੈ।
ਨਾ।
ਤੇ ਆਪਣੇ ਬਾਈਕ ਖੜਾ ਰੈਡੀ, ਰੋਟੀ ਖਾ ਕੇ ਫਿਰ ਚੱਲਦੇ ਆਪਾਂ। ਕਿਵੇਂ ਰੱਖ ਰੱਖਿਆ, ਜਿਵੇਂ ਭਰਾ ਕੇ ਰੱਖਵੇ, ਖਾਲੀ ਹੈ। ਪਰ ਆਹ ਸਾਡੀ ਕਿਰਪੀ ਹੈ, ਇਹ ਲੱਗੀ ਪਈ ਹੈ ਪਾਣੀ ਨੂੰ ਅੱਗ ਬਾਲਣ, ਧੂੰਆਂ ਕਰਨ। ਵੇਖ ਬੰਕੂ ਭਈਆ।
ਬਸ ਰਹਿਣ ਦੇ, ਧੂੰਆਂ ਵੇਖ।
ਧੂੰਆਂ ਹੀ ਹੈ ਫਿਰ, ਹੋਰ ਕੀ ਹੋਣਾ ਗਾ। ਫਸਲ ਸਾਡੀ ਹੋ ਗਈ, ਚਰਖੜੀ ਪਈ ਹੈ ਤੇ ਗਾਚੀ ਸਾਡੀ ਲੱਗੀ ਪਈ ਹੈ ਭਾਂਡੇ ਧੋਣ। ਤੇ ਆਪਾਂ ਚੱਲਦੇ ਹਾਂ ਇੱਕ ਵਾਰੀ। ਆਹ ਸਾਡਾ ਡੋਗੀ ਹੈ, ਮੈਂ ਛੱਡ ਕੇ ਨਹੀਂ ਆਂਦਾ, ਸੁੱਤਾ ਪਿਆ ਉਹ। ਉਹ ਸਾਡੀ ਕਿਰਪੀ ਖੜੀ ਹੈ। ਆ ਗਿਆ ਜੀ ਇੱਧਰਲੇ ਘਰੇ, ਇੱਧਰ ਸਰਵਿਸਿੰਗ ਕਾਰ ਕੂਰ ਧੋਣ ਵਾਸਤੇ ਬਣਾਇਆ। ਤੇ ਆਪਣਾ ਦੇਸੀ ਗੇਟ ਖੋਲੀਏ। ਇੱਧਰ ਤਾਲਾ ਲੱਗਿਆ ਤੇ ਮਿੱਟੀ ਸੀਗੀ, ਇਹ ਕੱਲ੍ਹ ਪੱਧਰ ਕਰ ਗਏ। ਆਵਾਜ਼ ਵੀ ਕਿਵੇਂ ਕੀ ਆਵਾਜ਼ ਗਈ, ਚਲ ਕੋਈ ਗੱਲ ਨਹੀਂ। ਆ ਮਿੱਟੀ ਸੀ ਇੱਧਰ ਪੱਧਰ ਕਰ ਗਏ। ਸਾਡੇ ਵਾਲਾ ਛੋਟਾ ਕਾਲੂ। ਵੈਸੇ ਇੱਧਰ ਰਹਿੰਦਾ ਕੋਈ ਨਹੀਂ ਗਾ, ਖਾਲੀ ਆਪਾਂ ਕੇ ਗੇੜਾ ਮਾਰਨ। ਇੰਨਾ ਸਾਫ ਸੁਥਰਾ ਮੌਸਮ, ਕਿੱਡਾ ਸੋਹਣਾ ਮੌਸਮ ਵੀ ਬੜਾ ਘੈਂਟ ਲੱਗੀ ਜਾਂਦਾ। ਤੇ ਮਿੱਟੀ ਦੀ ਪੱਧਰ ਪੂਰੀ ਕੀਤੀ ਕੀ ਵੀ ਹੈ। ਉਹ ਆਪਣਾ ਬਾਈਕ ਤੇ ਆਪਾਂ ਥੋੜ੍ਹੇ ਟਾਈਮ 'ਚ ਚੱਲਦੇ ਹਾਂ ਵਾਪਸ। ਬੰਦੇ ਪੜ੍ਹੀ ਜਾਂਦੇ, ਇੱਧਰ ਆ ਗਏ ਸੀ ਆਪਾਂ। ਇਹ ਕੀ ਹੈ, ਸਟੂਲ? ਵੇਖ, ਕਿਹੜੀ ਕਲਾਸ 'ਚ ਆ?
ਚੌਥੀ।
ਵੇ ਮੰਨ ਲੈਣਾ, ਯਕੀਨ ਹੈ ਨਹੀਂਗਾ। ਤੇ ਇੱਧਰ ਸਟੈਲੋ ਨੇ ਮਸ਼ੀਨ ਡਾਹ ਲਈ, ਸੂਟ ਸਾਟ ਬਣਾਉਂਦੇ, ਜੇ ਕਿਸੇ ਨੇ ਸੂਟ ਬਣਾਉਣੇ ਹੋਣ ਤਾਂ ਬਣਵਾ ਸਕਦੇ ਆ। ਆ ਫਿਰਦੀ 3 ਪੁਆਇੰਟ ਤੇ ਐਡਵਰਟਾਈਜ਼ਮੈਂਟ। ਤੇ ਆ ਸਾਡਾ ਫਤਿਹ ਸਿੰਘ, ਇਹ ਵੀ ਤੁਰਿਆ ਫਿਰਦਾ। ਤੇ ਆਹ, ਓਏ ਨਾ ਮੁੰਡਿਆ, ਚੌਥੀ ਕਲਾਸ। ਚਲੋ Kartik ਕੋਲ ਚੱਲਦੇ ਆਂ। ਤੇ Kartik ਤੁਰੇ ਫਿਰਦੇ ਕਿੱਧਰ ਆ? ਵੇਖ Kartik, ਇਹਨੂੰ ਘੁਮਾਉਂਦਾ ਫਿਰਦਾ ਅੱਜ ਮੈਂ। ਇਹ ਬਾਏ ਕਰਦਾ, ਇਹ ਐਂ ਹੱਥ ਲਾਉਂਦਾ ਰਹਿੰਦਾ, ਪਤਾ ਨਹੀਂ ਕਰਦਾ ਕੀ ਰਹਿੰਦਾ। ਕਿ ਨਹੀਂ Kartik? ਚਲੋ ਆਪਾਂ ਚੱਲਦੇ ਆਂ ਘਰੇ ਇੱਕ ਵਾਰੀ। ਅਸੀਂ ਟਹਿਲਦੇ ਫਿਰਦੇ ਸੀਗੇ। ਆ ਸਾਡੀ ਕੱਦੂਆਂ ਦੀ ਵੱਲ ਕੋਲੇ। ਚਲੋ ਘਰ ਚੱਲਦੇ ਆਂ।